Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਲੁਧਿਆਣਾ ਪੱਛਮੀ ਜਿਮਨੀ ਚੋਣਾਂ ਨੂੰ ਲੈ ਕੇ ਲੁਧਿਆਣੇ ਦਾ ਨਹੀਂ, ਪੂਰੇ ਪੰਜਾਬ ਦਾ ਮਾਹੌਲ ਭਖਦਾ ਹੋਇਆ ਨਜ਼ਰ ਆ ਰਿਹਾ। ਬੇਸ਼ੱਕ ਜਿਮਨੀ ਚੋਣਾਂ ਦੀ ਤਰੀਕਾਂ ਦਾ ਹਜੇ ਐਲਾਨ ਹੋਣਾ ਬਾਕੀ ਹੈ। ਕਦੋਂ ਜਿਮਨੀ ਚੋਣ ਲੁਧਿਆਣਾ ਦੇ ਵਿੱਚ ਹੋਏਗੀ, ਅਪ੍ਰੈਲ ਵਿੱਚ ਹੋਏਗੀ, ਮਈ ਵਿੱਚ ਹੋਏਗੀ ਜਾਂ ਜੂਨ ਦੇ ਵਿੱਚ ਹੋਏਗੀ, ਪਰ ਉਸ ਤੋਂ ਪਹਿਲਾਂ ਹੀ ਲੁਧਿਆਣਾ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਵਿਚਕਾਰ ਪੋਸਟਰ ਵਾਰ ਜਿਹੜੀ ਹੈ ਸ਼ੁਰੂ ਹੋ ਚੁੱਕੀ ਆ। ਤਾਂ ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਆ ਜਿਸ ਦੇ ਕਈ ਮਾਇਨੇ ਲੁਧਿਆਣਾ ਦੇ ਵਿੱਚ ਕੱਢੇ ਜਾ ਰਹੇ ਨੇ। ਤਾਂ ਦੋਨੋਂ ਹੀ ਪਾਰਟੀਆਂ ਦੇ ਵੱਲੋਂ ਵੈਸੇ ਤਾਂ ਲੁਧਿਆਣਾ ਦੇ ਵਿੱਚ ਕਈ ਤਰ੍ਹਾਂ ਦੇ ਪੋਸਟਰ ਲਗਾਏ ਗਏ ਨੇ, ਪਰ ਇਹ ਤਸਵੀਰ ਤੁਹਾਨੂੰ ਲੁਧਿਆਣਾ ਦੇ ਰੱਖਬਾਗ ਤੋਂ ਦਿਖਾ ਰਿਹਾ, ਜਿੱਥੇ ਇੱਕ ਫਰੇਮ ਦੇ ਵਿੱਚ ਦੋ ਯੂਨੀਪੋਲਾਂ ਦੇ ਪੋਸਟਰ ਦਿਖਾਈ ਦੇ ਰਹੇ ਨੇ, ਜਿੰਦੇ ਨੂੰ ਲੈ ਕੇ ਲੁਧਿਆਣਾ ਦੀ ਸਿਆਸਤ ਵੀ ਆਉਣ ਵਾਲੇ ਦਿਨਾਂ ਵਿੱਚ ਭਖਦੀ ਹੋਈ ਨਜ਼ਰ ਆਏਗੀ। ਤਾਂ ਪਹਿਲੀ ਤਸਵੀਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਮੈਂਬਰ ਪਾਰਲੀਮੈਂਟ ਰਾਜ ਸਭਾ ਸੰਜੀਵ ਅਰੋੜਾ ਵੱਲੋਂ ਪੋਸਟਰ ਲਗਾਇਆ ਗਿਆ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਲੁਧਿਆਣਾ ਪੱਛਮੀ ਲਈ ਉਮੀਦਵਾਰ ਬਣਾਇਆ ਗਿਆ। ਤਾਂ ਉਹਨਾਂ ਨੇ ਲਿਖਿਆ ਵਾ, ਨਾ ਗੁੱਸਾ ਨਾ ਹੰਕਾਰ, ਸੰਜੀਵ ਅਰੋੜਾ ਇਸ ਵਾਰ। ਤਾਂ ਇਹ ਸਲੋਗਨ ਉਹਨਾਂ ਨੇ ਆਪਣੇ ਪੋਸਟਰ ਦੇ ਉੱਤੇ ਲਿਖਿਆ ਹੋਇਆ, ਜਿਸ ਨੂੰ ਲੈ ਕੇ ਲੁਧਿਆਣਾ ਦੇ ਵਿੱਚ ਕਈ ਤਰ੍ਹਾਂ ਦੇ ਮਾਇਨੇ ਕੱਢੇ ਜਾ ਰਹੇ ਨੇ ਕਿ ਇਸ ਇਸ ਸਲੋਗਨ ਦੇ ਕੀ ਮਾਇਨੇ ਨੇ। ਦੱਸ ਦਈਏ ਕਿ ਤੁਹਾਨੂੰ ਕਿ ਬੇਸ਼ੱਕ ਉਹਨਾਂ ਨੇ ਕਿਸੇ ਦਾ ਜ਼ਿਕਰ ਨਹੀਂ ਕੀਤਾ, ਪਰ ਇਸ ਸਲੋਗਨ ਦੇ ਜ਼ਰੀਏ ਆਪਣੇ ਸਿੱਧੇ ਵਿਰੋਧੀ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਦੇ ਉੱਤੇ ਕਦੇ ਨਾ ਕਿਤੇ ਕਟਾਕਸ਼ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਹੈ, ਕਿਉਂਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਲਈ ਆਪਣੇ ਗੁੱਸੇ ਲਈ ਜਾਣੇ ਜਾਂਦੇ ਨੇ, ਅਗਰੈਸਿਵਨੈਸ ਲਈ ਜਾਣੇ ਜਾਂਦੇ ਨੇ, ਤੇ ਸਾਬਕਾ ਕਾਂਗਰਸ ਸਰਕਾਰ ਦੇ ਰਾਜ ਦੇ ਵਿੱਚ ਉਹਨਾਂ ਦਾ ਕਈ ਵਾਰ ਗੁੱਸਾ ਦੇਖਣ ਨੂੰ ਮਿਲਿਆ। ਤਾਂ ਉਹਨਾਂ ਨੇ ਇਸ ਸਲੋਗਨ ਦੇ ਜ਼ਰੀਏ ਕਿਤੇ ਨਾ ਕਿਤੇ ਕਟਾਕਸ਼ ਉਹਨਾਂ ਦੇ ਉੱਤੇ ਜ਼ਰੂਰ ਕੀਤਾ ਵਾ। ਤਾਂ ਹੁਣ ਦੂਜੀ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ। ਇਸ ਦੇ ਇਸ ਪੋਸਟਰ ਦੇ ਠੀਕ ਬਗਲ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਵੀ ਪੋਸਟਰ ਲਗਾਇਆ ਗਿਆ ਵਾ। ਤਾਂ ਇਸ ਪੋਸਟਰ ਦੇ ਉੱਤੇ ਉਹਨਾਂ ਨੇ ਵੀ ਸਲੋਗਨ ਲਿਖਿਆ ਵਾ, for development and trust Ashu is must Ludhiana West. ਤਾਂ ਸਿੱਧੇ ਸਿੱਧਾ ਸਲੋਗਨ ਉਹਨਾਂ ਨੇ ਲਿਖਿਆ ਆਪਣੇ ਕੀਤੇ ਕੰਮਾਂ ਨੂੰ ਲੈ ਕੇ ਤੇ ਲੋਕਾਂ ਦਾ ਉਹਨਾਂ ਦੇ ਪ੍ਰਤੀ ਵਿਸ਼ਵਾਸ ਨੂੰ ਲੈ ਕੇ, ਜਿਹੜਾ ਵਾ ਲੁਧਿਆਣਾ ਵੈਸਟ ਦੇ ਵਿੱਚ ਇੱਕ ਵਾਰ ਫਿਰ ਉਹ ਨਿਤਰਨਗੇ। ਤੇ ਇਸ ਸਲੋਗਨ ਦੇ ਜ਼ਰੀਏ ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼, ਜਤਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਉਹ ਇੱਕ ਵਾਰ ਫਿਰ ਜਨਤਾ ਦੇ ਵਿਚਕਾਰ ਹੋਣਗੇ ਤੇ ਆਪਣੇ ਕੰਮਾਂ ਨੂੰ ਲੋਕਾਂ ਤੱਕ ਪਹੁੰਚਾ ਕੇ ਲੋਕਾਂ ਨੂੰ ਆਪਣੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕਰਨਗੇ। ਤਾਂ ਬੇਸ਼ੱਕ ਇਸ ਪੋਸਟਰ ਦੇ ਵਿੱਚ ਸਿੱਧਾ ਸਿੱਧਾ ਸਲੋਗਨ ਆਸ਼ੂ ਦੇ ਵੱਲੋਂ ਲਗਾਇਆ ਗਿਆ, ਕਿਸੇ ਦੇ ਉੱਤੇ ਕਟਾਕਸ਼ ਨਹੀਂ ਕੀਤਾ ਗਿਆ, ਪਰ ਇਸ ਪੋਸਟਰ ਦੇ ਵਿੱਚ ਇੱਕ ਜਿਹੜੀਆਂ ਤਸਵੀਰਾਂ ਉੱਪਰ ਪਾਰਟੀ ਦੇ ਹਾਈ ਕਮਾਂਡ ਦੀਆਂ ਲਗਾਈਆਂ ਗਈਆਂ ਵਾ, ਉਸ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਨੇ ਆਉਣ ਵਾਲੇ ਦਿਨਾਂ ਵਿੱਚ ਖੜੇ ਹੋ ਸਕਦੇ ਨੇ। ਤਾਂ ਤਸਵੀਰਾਂ ਦੇ ਵਿੱਚ ਸੋਨੀਆ ਗਾਂਧੀ, ਰਾਹੁਲ ਗਾਂਧੀ, ਮੱਲਿਕਾ ਅਰਜੁਨ ਖੜਗੇ, ਪੰਜਾਬ ਪ੍ਰਭਾਵੀ ਤੇ ਨਾਲ ਨਾਲ ਹੋਰ ਤਸਵੀਰਾਂ ਜਿਹੜੀਆਂ ਲਗਾਈਆਂ ਗਈਆਂ ਵਾ, ਪਰ ਇਸ ਦੇ ਵਿੱਚ ਪੰਜਾਬ ਕਾਂਗਰਸ ਦੇ ਕਿਸੇ ਵੀ ਵੱਡੇ ਆਗੂ ਦੀ ਤਸਵੀਰ ਇਸ ਦੇ ਵਿੱਚ ਨਹੀਂ ਲਗਾਈ ਗਈ। ਤਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਤਸਵੀਰ ਇਸ ਪੋਸਟਰ ਦੇ ਵਿੱਚ ਗੈਰ ਹਾਜ਼ਰ ਹੈ, ਜਿਸ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਖੇਮਿਆਂ ਦੇ ਵਿੱਚ ਚਰਚਾ ਜ਼ਰੂਰ ਹੁੰਦੀ ਹੋਈ ਨਜ਼ਰ ਆਏਗੀ ਕਿ ਇਸ ਪੋਸਟਰ ਦੇ ਕੀ ਮਾਇਨੇ ਨੇ। ਪਰ ਤਸਵੀਰ ਤੁਹਾਨੂੰ ਅੱਜ ਜਿਹੜੀ ਅਸੀਂ ਦਿਖਾ ਰਹੇ ਹਾਂ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਵੱਲੋਂ ਪੋਸਟਰ ਲਗਾਇਆ ਗਿਆ ਵਾ ਤੇ ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ ਵੱਲੋਂ ਪੋਸਟਰ ਲਗਾਇਆ ਗਿਆ ਵਾ, ਤੇ ਦੋਨਾਂ ਦੇ ਵਿੱਚ ਜਿਹੜਾ ਵਾ ਸਲੋਗਨ ਦੇ ਜ਼ਰੀਏ ਲੋਕਾਂ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਹਿੰਦੇ ਨੇ ਕਿ ਤਸਵੀਰਾਂ ਆਪਣੇ ਆਪ ਦੇ ਵਿੱਚ ਬੋਲਦੀਆਂ ਵਾ, ਇੱਕ ਤਸਵੀਰ ਜਿਹੜੀ ਆ ਹਜ਼ਾਰ ਸ਼ਬਦਾਂ ਨੂੰ ਬਿਆਨ ਕਰਦੀ ਆ। ਪਰ ਇਹ ਜਿਹੜੇ ਪੋਸਟਰ ਅੱਜ ਲੁਧਿਆਣਾ ਦੀ ਸੜਕਾਂ ਤੇ ਲੱਗੇ ਨੇ, ਖਾਸ ਕਰ ਰਾਖਬਾਗ ਦੇ ਬਾਹਰ ਜਿਹੜੇ ਦੋਨੋਂ ਆਲੇ ਦੁਆਲੇ ਪੋਸਟਰ ਲੱਗੇ ਨੇ, ਉਹ ਹਜ਼ਾਰ ਸ਼ਬਦਾਂ ਨੂੰ ਨਹੀਂ ਬਲਕਿ ਦਸ ਹਜ਼ਾਰ ਸ਼ਬਦਾਂ ਨੂੰ ਬਿਆਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਲੁਧਿਆਣਾ ਦੀ ਸਿਆਸਤ ਆਉਣ ਵਾਲੇ ਦਿਨਾਂ ਦੇ ਵਿੱਚ ਭਖਦੀ ਹੋਈ ਨਜ਼ਰ ਆਏਗੀ। ਬੇਸ਼ੱਕ ਜਿਮਨੀ ਚੋਣਾਂ ਦਾ ਐਲਾਨ ਹਜੇ ਹੋਣਾ ਬਾਕੀ ਹੈ, ਪਰ ਉਸ ਤੋਂ ਠੀਕ ਪਹਿਲਾਂ, ਕੁਝ ਸਮਾਂ ਪਹਿਲਾਂ ਹੀ ਲੁਧਿਆਣਾ ਦੇ ਵਿੱਚ ਪੋਸਟਰ ਵਾਰ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪਰ ਇਸ ਸਭ ਦੇ ਵਿਚਕਾਰ ਤੀਜੀ ਧਿਰ ਜਿਹੜੀ ਹੈ ਬੀਜੇਪੀ ਹਜੇ ਇਸ ਪੋਸਟਰ ਵਾਰ ਦੇ ਵਿੱਚ ਗੈਰ ਹਾਜ਼ਰ ਨਜ਼ਰ ਆ ਰਹੀ ਹੈ। ਬੇਸ਼ੱਕ ਹਜੇ ਤਰੀਕਾਂ ਦਾ ਐਲਾਨ ਨਹੀਂ ਹੋਇਆ, ਪਰ ਬੀਜੇਪੀ ਜਦੋਂ ਤਰੀਕਾਂ ਦਾ ਐਲਾਨ ਹੋਏਗਾ ਤਾਂ ਬੜੇ ਪ੍ਰਭਾਵੀ ਢੰਗ ਦੇ ਨਾਲ ਇਸ ਵਾਰ ਦੇ ਵਿੱਚ ਉਹ ਵੀ ਕੁੱਦਦੀ ਹੋਈ ਨਜ਼ਰ ਆਏਗੀ, ਕਿਉਂਕਿ ਲੁਧਿਆਣਾ ਦੇ ਦੋ ਹਜ਼ਾਰ ਚੌਵੀ ਐਮਪੀ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਸਭ ਤੋਂ ਵੱਧ ਵੋਟਾਂ ਲੈ ਕੇ ਲੁਧਿਆਣਾ ਵੈਸਟ ਦੇ ਵਿੱਚ ਪਹਿਲੀ ਪਾਰਟੀ ਬਣ ਕੇ ਉੱਭਰੀ ਸੀ। ਤਾਂ ਲੁਧਿਆਣਾ ਵੈਸਟ ਜਿਮਨੀ ਚੋਣਾਂ ਦੇ ਵਿੱਚ ਜਦੋਂ ਤਰੀਕਾਂ ਦਾ ਐਲਾਨ ਹੋਏਗਾ ਤਾਂ ਬੀਜੇਪੀ ਦੀ ਵੀ ਰਣਨੀਤੀ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਵਾਲੀ ਹੋਏਗੀ। ਪਰ ਦੇਖਣਾ ਇਹ ਹੋਏਗਾ ਕਿ ਲੁਧਿਆਣਾ ਦੇ ਲੋਕ ਜਦੋਂ ਤਰੀਕਾਂ ਦਾ ਐਲਾਨ ਹੁੰਦਾ ਵਾ, VOTING ਹੁੰਦੀ ਆ, ਕਿਸ ਦੇ ਹੱਕ ਦੇ ਵਿੱਚ ਵੋਟ ਪਾਉਂਦੇ ਨੇ ਤੇ ਕਿਹੜੇ ਨੁਮਾਇੰਦੇ ਨੂੰ ਆਪਣਾ ਉਮੀਦਵਾਰ ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜਦੇ ਨੇ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਲੁਧਿਆਣਾ ਦੇ ਵਿੱਚ ਤਰੀਕਾਂ ਦੇ ਐਲਾਨ ਹੋਣ ਤੋਂ ਪਹਿਲਾਂ ਹੀ ਪੋਸਟਰ ਵਾਰ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਨੂੰ ਲੈ ਕੇ ਲੁਧਿਆਣਾ ਦਾ ਨਹੀਂ ਪੂਰੇ ਪੰਜਾਬ ਦਾ ਮਾਹੌਲ ਭਖਦਾ ਹੋਇਆ ਨਜ਼ਰ ਆ ਰਿਹਾ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਢੱਲ, Punjab Tak, ਲੁਧਿਆਣਾ।